ਸਰ ਕੀ ਹੈ ਪ੍ਰੋਮਮਨਾ ਸਰ ਮਾਰਿਓ ਕਮਿਸ਼ਨਰ ਆਫ ਪੁਲਿਸ ਡਿਲੇਂਦਰ ਦੇਸ਼ਨ ਸਪੇਸ਼ਲ ਇਹ ਜੋ ਸਿਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਕ੍ਰਾਈਮ ਤੇ ਸਨੈਚਿੰਗ ਉਸ ਦੇ ਤਹਿਤ ਥਾਣਾ ਬਸਤੀ ਬਾਵਾਕੇਲ ਦੀ ਪੁਲਿਸ ਨੇ ਇੱਕ ਜਿਹੜਾ ਤਿੰਨ ਬੰਦਿਆਂ ਦਾ ਜਿਹੜਾ ਗਰੋਹ ਹੈਗਾ ਸਨੈਚਿੰਗ ਕਰਨ ਵਾਲਾ ਉਹਨਾਂ ਨੂੰ ਅਰੈਸਟ ਕੀਤਾ ਹੈ ਜਿਹੜਾ ਵੱਲੋਂ ਲੈਦਰ ਕੰਪਲੈਕਸ ਰੋਡ ਤੇ ਇੱਕ ਜੋ ਵਿਅਕਤੀ ਨੂੰ ਰੋਕ ਕੇ ਉਹਦੇ ਉਹਦੇ ਨਾਲ ਕੋਟ ਸਮਾਰ ਕਰਕੇ ਉਸ ਤੋਂ ਮੋਬਾਈਲ ਫੋਨ ਸਨੈਚ ਕੀਤਾ ਗਿਆ ਸੀ ਜਿਹਦੇ ਵਿੱਚੋਂ ਤਿੰਨ ਦੋਸ਼ੀਆ ਲਾਗ ਮਕਦਮਾ ਨੰਬਰ 74 ਮਿਤੀ 3/4/23 ਅੰਡਰ ਸੈਕਸ਼ਨ 304 2 111 ਪੀ ਐਨ ਐਸ ਜੋਸੀਾ ਦਾਣਾਪਸਤੀ ਬਾਬਾ ਕਰ ਰਜਿਸਟਰ ਕੀਤਾ ਦੋਸ਼ੀ ਪ੍ਰਿਤਪਾਲ ਸਿੰਘ ਪੁੱਤਰ ਅਮਰ ਸਿੰਘ ਕਿਰਪਾਲ ਸਿੰਘ ਪੁੱਤਰ ਪ੍ਰਭਾਤ ਸਿੰਘ ਇਹ ਦੋਨੋਂ ਗੋਦਵਾਲਾ ਸਾਹਿਬ ਮਿੱਠੂ ਬਸਤੀ ਦੇ ਰਹਿਣ ਵਾਲੇ ਆ ਲੱਗੇ ਤੇ ਇੱਕ ਰਵੀ ਪੁੱਤਰ ਕੁਦੀਪ ਸਿੰਘ ਹੈ ਇਹ ਨੇੜੇ ਵੱਡੇ ਗੋਦਵਾਰੇ ਮਿੱਠੂ ਬਸਤੀ ਦਾ ਰਹਿਣ ਵਾਲਾ ਹੈ ਜੋ ਇਹਨਾਂ ਪਾਸੋਂ ਜਿਹੜਾ ਸਨੇਚ ਕੀਤਾ ਹੋਇਆ ਮੋਬਾਈਲ ਹੈ ਉਹ ਰਿਕਵਰ ਕੀਤਾ ਗਿਆ ਜਿਹੜਾ ਦੋਸ਼ੀ ਪ੍ਰਿਤਪਾਲ ਸਿੰਘ ਤੇ ਦੋਸ਼ੀ ਕਿਰਪਾਲ ਸਿੰਘ ਹੈ ਜੀ ਇਹ ਪਹਿਲਾਂ ਇੱਕ ਕਤਲੇਮੇ ਦੇ ਵਿੱਚ ਐਨਡੀਪੀਐਸ ਦਾ ਮਕਦਮਾ ਸੀਗਾ ਇਹ ਸੈ ਦੋਸ਼ੀ ਨੇ ਤੇ ਜਿਹੜਾ ਰਵੀ ਹੈਗਾ ਉਸਤੇ ਪਹਿਲਾਂ ਵੀ ਇੱਕ ਸਨੇਚਕ ਦਾ ਪਰਚਾ ਦਰਜ ਹੈ ਜੀ